ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਪਹੁੰਚੇ ਆ ਪਿੰਡ ਬੁੱਗਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਕਰਨ ਹੋਣਾ ਕੋਲ ਆਇਆ ਦੋਸਤੋ, ਭਾਜੀ ਸਵਰਨ ਸਿੰਘ ਹੋਣਾ ਦੇ ਘਰ, ਠੀਕ ਹੈ ਜੀ। ਸੋ ਪਸ਼ੂ ਵਪਾਰ ਦਾ ਕਿੱਤਾ, ਡੇਲੀ ਰੂਟੀਨ ਦੇ ਵਿੱਚ ਦੋਸਤੋ ਪਸ਼ੂ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਤੋਂ ਤਕਰੀਬਨ ਕੋਈ 5-4 ਦਿਨ ਪਹਿਲਾਂ ਵੀ ਆਪਾਂ ਇੱਕ ਅਪਡੇਟ ਦਿੱਤੀ ਸੀ ਤੁਹਾਨੂੰ, ਇਸ ਘਰੋਂ ਨਗ ਦਿਖਾਏ ਸੀਗੇ, ਠੀਕ ਹੈ ਜੀ। 6 ਵੈੜਾਂ ਉੱਤੇ ਆਪਾਂ ਤੁਹਾਨੂੰ ਦਿਖਾਈਆਂ ਸੀ ਤੇ 6 ਹੀ ਅੱਜ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ ਟੋਟਲ, ਜਿਨ੍ਹਾਂ ਦੇ ਵਿੱਚੋਂ ਤੁਸੀਂ ਸਾਹਮਣੇ ਦੇਖ ਰਹੇ ਜੇ ਤਿੰਨ ਮੱਝਾਂ ਨੇ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ ਤੇ ਤਿੰਨ ਹੀ ਵੈੜਾਂ, ਠੀਕ ਹੈ ਜੀ। ਪਸ਼ੂ ਸਾਰੇ ਸੂਏ ਸਵਾਏ ਆ ਤੇ ਜਿੰਨੇ ਵੀ ਆਪਣੇ ਖਰੀਦਦਾਰ ਭਰਾ ਨੇ, ਠੀਕ ਹੈ ਜੀ, ਫਾਰਮਰ ਭਰਾ ਨੇ, ਇੱਥੇ ਆ ਰਹੇ ਹੋ ਤੁਸੀਂ ਤੇ ਸੂਏ ਸੂਏ ਪਸ਼ੂ ਆ ਸਾਰੇ, ਇਸ ਕਰਕੇ ਕੋਈ ਵੀਰ ਦੋ ਟਾਈਮ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਆ ਉਹ ਤੁਸੀਂ ਕਰਨੀ ਹੁੰਦੀ ਆ, ਠੀਕ ਹੈ ਜੀ। ਤੇ ਬੁੱਗੇ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਤਰਨਤਾਰਨ ਦੇ ਬਿਲਕੁਲ ਨਜ਼ਦੀਕ ਪਿੰਡ, ਪਲਾਸੌਰ, ਚਤਾਲਾ, ਬਲੀਪੁਰ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਅੱਜ ਤਰੀਕ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ 10 ਦਸੰਬਰ ਤੇ ਵੀਡੀਓ ਆਪਾਂ ਜਲਦੀ ਅਪਲੋਡ ਕਰ ਦਿਆਂਗੇ। ਸੋ ਪਸ਼ੂ 6 ਆ, ਠੀਕ ਆ ਜੀ। ਤੇ ਨਾਲ ਦੀ ਨਾਲ ਹੀ ਵਿੱਚ ਕੁਝ ਕੁਝ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਵਾ ਦਾਂਗੇ। ਜਿਹੜਾ ਵੀ ਐਨੀਮਲ ਕਿਸੇ ਭਰਾ ਨੂੰ ਜਚੂਗਾ, ਪਸੰਦ ਆਊਗਾ, ਉਹ ਤੁਸੀਂ ਸੌਦਾ ਕਰਨਾ ਹੁੰਦਾ, ਠੀਕ ਆ ਜੀ। ਆਓ ਕਰ ਲੈਂਦੇ ਆ ਗੱਲਬਾਤ, ਪੁੱਛਦੇ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਵੀਰ ਕਰਨ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਵੀਰੇ?
ਹਾਂਜੀ ਵੀਰ ਜੀ, ਵਧੀਆ, ਕਿਰਪਾ ਗੁਰੂ ਦੀ।
ਠੀਕ ਠਾਕ ਜੀ।
ਹਾਂਜੀ
ਭਾਜੀ ਸਵਰਨ ਸਿੰਘ ਜੀ, ਸਤਿ ਸ੍ਰੀ ਅਕਾਲ। ਅੱਛਾ ਕਰਨ ਵੀਰੇ, ਅੱਜ ਵੀ ਤਕਰੀਬਨ ਆਪਣੇ ਕੋਲ 6 ਨਗ ਨੇ, ਸਾਰੇ ਸੂਏ ਸਵਾਏ ਆ।
ਹਾਂਜੀ ਵੀਰ ਜੀ, ਸੂਏ ਸਵਾਏ, ਤਾਜੇ ਸੂਏ ਸਵਾਏ ਸਾਰੇ ਨਾਲ।
ਅੱਛਾ, ਵਹਿੜਾਂ ਮਗਰ ਵੱਛੀਆਂ ਦੱਸਣ ਡਏ ਜੇ ਤੇ ਮੱਝਾਂ ਮਗਰ ਕਟੀਆਂ ਤੇ ਇੱਕ ਮਗਰ ਮੇਲ ਕਾਫ
ਹਾਂਜੀ ਹਾਂਜੀ, ਇੱਕ ਮੈਂ ਮਗਰ ਕੱਟਾ ਵਾ, ਬਾਕੀ ਵਹਿੜਾਂ ਤਿੰਨਾਂ ਮਗਰ ਹੀ ਵੱਛੀਆਂ ਤੇ ਦੋਵਾਂ ਮਗਰ ਕੱਟੀਆਂ ਮਈਆਂ ਮਗਰ।
ਆ। ਐਨ ਪੂਰੀਆਂ ਓਕੇ ਰਿਪੋਰਟਾਂ, ਗੱਲਾਂ ਬਾਤਾਂ।
ਓਕੇ ਓਕੇ ਵੀਰ ਜੀ, ਐ ਚਵਾਈ ਪਸਮਾਈ ਦੀਆਂ ਐ ਓਕੇ ਬਿਲਕੁਲ ਸਾਰੇ ਮਾਲ ਹੀ ਸਾਫ ਸੁਥਰਾ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਸ਼ੁਰੂਆਤ ਪਹਿਲਾਂ ਆਪਾਂ ਕਰ ਲਵਾਂਗੇ, ਵਹਿੜਾਂ ਦਿਖਾ ਦਾਂਗੇ ਤੁਹਾਨੂੰ ਸ਼ੁਰੂਆਤੀ ਟਾਈਮ ਦੇ ਵਿੱਚ ਤੇ ਨਾਲ ਨਾਲ ਜਿਵੇਂ ਜਿਵੇਂ ਸਟੈਪ ਬਾਏ ਸਟੈਪ ਆਪਾਂ ਗਾਂਹ ਚੱਲਦੇ ਜਾਵਾਂਗੇ, ਉਵੇਂ ਪਸ਼ੂਆਂ ਦੀ ਡਿਟੇਲ ਆ ਸਾਰੇ ਫਾਰਮਰ ਭਰਾਵਾਂ ਨੂੰ ਮਿਲਦੀ ਜਾਊਗੀ। ਮਾਲ ਰੂਟੀਨ ਦੇ ਵਿੱਚ ਆਉਂਦਾ, ਠੀਕ ਹੈ, 5 7 8 10 ਲੱਖ ਜਿਹੜੇ ਐਵਰੀ ਟਾਈਮ ਅਵੇਲੇਬਲ ਹੁੰਦੇ ਆ ਇਸ ਕਿੱਲੇ ਤੇ, ਇਸ ਫਾਰਮ ਤੇ। ਲੈ ਵੀ ਕਰਨ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰ ਲਈਏ ਇਸ ਵੈੜ ਦੀ, ਕੀ ਡਿਟੇਲ ਆ ਭਰਾ?
ਇਹ ਵੀਰ ਜੀ ਰਾਤ ਦੀ ਸੂਈ ਜੇ, ਦੋ ਚਵਾਈਆਂ ਹੋਈਆਂ ਜੀ, ਕੋਈ 5-6 ਕਿਲੋ ਦੇ ਕਰੀਬ ਰਾਤੀ ਕੱਢਿਆ ਵਾ ਤੇ 6-7 ਕਿਲੋ ਹੀ ਸਵੇਰੇ ਕੱਢਿਆ ਜੇ, ਪੂਰੀ ਖਾਲੀ ਨਹੀਂ ਜੇ ਕੀਤੀ ਅਜੇ।
ਹਾਂਜੀ, ਅੱਛਾ ਜੀ, ਹਾਂਜੀ, ਓਕੇ। ਇਹ ਸੂਏ ਦੂਜੇ ਜੀ।
ਸੂਆ ਦੂਜਾ ਵੀਰ ਜੀ ਪਿਓਰ ਤੇ ਮਗਰ ਵੀ ਵੱਛੀ ਬਹੁਤ ਹੀ ਜ਼ਿਆਦਾ ਚੰਗੀ।
ਲਓ ਜੀ, ਮਗਰ ਵੱਛੀ ਆ ਗਈ ਦੋਸਤੋ, ਦੋ ਚਵਾਈਆਂ ਹੋ ਗਈਆਂ ਨੇ ਇਸ ਵੈੜ ਦੀਆਂ, ਠੀਕ ਹੈ ਜੀ।
ਹਾਂਜੀ
ਆਹ ਕਰੋ ਚੈੱਕ, ਬੱਚਾ ਵੀ ਬਿਲਕੁਲ ਬਲੈਕ ਰੰਗ ਦੇ ਵਿੱਚ ਆ, ਅੱਛੀ ਆ ਮਗਰ। ਤੇ ਦੋ ਚਵਾਈਆਂ ਕਰਨ ਕਿੰਨਾ ਦੱਸਿਆ ਬੋਲਾ?
ਵੀਰ ਜੀ, ਇਹ ਖਾਲੀ ਨਹੀਂ ਕੀਤੀ, 6-6 7-7 ਕਿਲੋ ਦੇ ਲਾਗੇ ਬੰਨੇ ਕੱਢਿਆ, 5-6 ਕਿਲੋ 22-23 ਕਿਲੋ ਪਹਿਲਾਂ ਨੇ ਦਿੱਤਾ ਵੱਛੀ ਨੇ, ਐਰਕੀ 25 ਨੂੰ ਹੱਥ ਮਾਰੂਗੀ।
ਅੱਛਾ ਜੀ, ਲਓ ਵੀ ਵੈੜ ਚੰਗੀ ਆ।
ਹਾਂਜੀ,
ਬਾਕੀ ਇਧਰੋਂ ਤੁਹਾਨੂੰ ਆਪਾਂ ਦਿਖਾ ਦਈਏ, ਥਣ ਥੁਣ ਕਰੋ ਚੈੱਕ।
ਥਾਣ ਤੇ ਬੜਾ ਜ਼ਿਆਦਾ ਸਪੈਸ਼ਲ ਵੀਰ ਜੀ, ਬਹੁਤਾ ਜ਼ਿਆਦਾ ਸਪੈਸ਼ਲ।
ਆਹ ਦੇਖੋ, ਆਹ ਦੇਖੋ ਜੀ, ਹੱਥੀ ਮੁੱਠੀ ਵਾਲਾ ਥਣ ਆ, ਸਪੇਸ ਵੰਡ ਚੰਗੀ ਆ, ਠੀਕ ਆ ਜੀ। ਸੋ ਨਾਲ ਨਾਲ ਤੋਰਨ ਤੋਂ ਬਾਅਦ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾਵਾਂਗੇ। ਹਾਂ ਲਿਆਓ ਕਰਨ।
ਲੋ ਵੀਰ ਜੀ, ਆ ਫੇਸ ਵਿਖਾ ਦੇ ਇੱਕ ਵਾਰੀ ਵੱਛੀ ਦਾ।
ਆਹ ਦੇਖੋ ਜੀ, ਆਹ ਫੇਸ ਕੁਆਲਿਟੀ ਆ, ਬੂਥੀ ਬੱਥੀ ਕਰੋ ਚੈੱਕ। ਆਹ ਦੇਖੋ ਜੀ, ਠੀਕ ਹੈ ਜੀ। ਸੋ ਕ੍ਰਾਸ ਵੈੜ ਹੀ ਆ ਆਪਣੇ ਕੋਲ ਜਿੰਨੀਆਂ ਵੀ ਅੱਜ, ਹਨਾ?
ਹਾਂਜੀ ਵੀਰ ਜੀ,
ਹਾਂ,
ਬਾਕੀ ਚਵਾਈ ਬਾਹਲੀ ਜ਼ਿਆਦੀ ਚੰਗੀ ਵੀਰ ਜੀ, ਚਵਾਈ ਦੀ ਬੜੀ ਖਰੀ ਜੇ।
ਹਾਂ, ਆਹ ਦੇਖੋ,
ਥਣ ਹੀ ਬੜਾ ਸਪੈਸ਼ਲ ਲੱਗਾ ਕਰਮਾਂ ਵਾਲੀ। ਆ ਇੱਕ ਰੀ ਲਾ ਦਈਏ।
ਆਹ ਦਿਖਾ ਦਿਓ ਇੱਕ ਵਾਰੀ। ਚਲੋ ਸੂਸ ਆਵਾਜ਼ ਆਈ ਆ।
ਬਾਕੀ ਪਿੱਠਾ ਪੁੱਠਾ ਬੜਾ ਚੌੜਾ ਵੀਰ ਜੀ।
ਹਾਂ, ਇਹ ਕਰਨ ਰਾਤ ਹੀ ਸੂਈ ਹੈ ਤੇ ਇੱਥੇ ਜੇਰ ਜੂਰ ਪਈ ਫਾਰਮ ਤੇ ਹੀ।
ਹਾਂਜੀ, ਜੇਰ ਜੂਰ ਆਪਣੇ ਕੋਲ ਹੀ ਪਾਈ ਆ, ਕੰਪਲੀਟ ਜੇਰ ਜੂਰ ਦੀ ਆਪਣੀ ਗਾਰੰਟੀ ਹੋਊਗੀ ਸਾਫ।
ਠੀਕ ਹੈ ਭਾਜੀ,
ਹਾਂਜੀ, ਪੂਰੀ ਐ ਸਾਫ ਹੋ ਗਈ ਅੰਦਰੋਂ।
ਠੀਕ ਹੈ। ਇਹਦੀ ਕਰਨ ਕੀ ਡਿਮਾਂਡ ਕਰਤੀ ਫਿਰ?
ਡਿਮਾਂਡ ਵੀਰ ਜੀ 95 ਕਰ ਲਈਏ, 90 ਕਰ ਲਈਏ, 85,000 ਦੀ ਵੱਛੀ ਦੇ ਦਾਂਗੇ।
ਆ 85 ਦੀ ਛੋਟਾ ਛੋਟਾ ਕਰਕੇ ਦੇ ਦਈਏ ਮਾਲ।
ਹਾਂਜੀ ਵੀਰ ਜੀ, 82,000 ਦੀ ਦੇ ਦਾਂਗੇ ਵੱਛੀ, ਹੁਣੇ ਵਿਖਾ ਦਿੰਨੇ।
ਤਾਂ ਦੋਸਤੋ ਹੈ ਠੰਡੀ ਧੀਰੀ ਆ, ਬਟ ਬੱਚਾ ਆਪਾਂ ਲਾ ਕੇ ਇੱਕ ਵਾਰੀ ਤਸੱਲੀ ਜ਼ਰੂਰ ਕਰਾ ਦਿੰਦੇ ਆ, ਠੀਕ ਆ ਜੀ। ਤੇ ਧਾਰ ਧੂਰ ਦਾ ਭਰਾ ਭਰੂ ਦਾ ਪਤਾ ਲੱਗ ਜੇ, ਕਿਸੇ ਰਕਮ ਦਾ ਕੋਈ ਭੂਰ ਛੱਟੇ ਦੀ ਗੱਲ ਹੋਈ ਤਾਂ ਵਿੱਚ ਦੱਸੀ ਵੀ ਜਾਊਗੀ, ਦਿਖਾ ਵੀ ਦਿੱਤੀ ਜਾਊਗੀ। ਆਹ ਦੇਖੋ ਜੀ,
ਇੱਧਰ ਵੇਖ ਲਓ,
ਆਹ ਕਰੋ ਚੈੱਕ ਜੀ, ਠੀਕ ਆ। ਇਹ ਅਗਲੇ ਥਣਾਂ ਦੀ ਚਵਾਈ ਆ, ਇਹ ਮਗਰਲੇ ਥਣਾਂ ਜੀ। ਆਹ ਦੇਖੋ,
ਚੁਆਈ ਵੀ ਬੜੀ ਖਰੀ ਹੈ, ਬੜੀ ਜ਼ਿਆਦਾ ਚੰਗੀ ਹੈ।
ਚੰਗੀ ਆ ਚਵਾਈ।
ਹਾਂਜੀ, 82 ਦੀ ਦੇ ਦਾਂਗੇ ਵੀਰ ਜੀ।
82,000 ਦੀ ਫਿਰ। ਠੀਕ ਆ ਜੀ।
ਹਾਂਜੀ,
ਲਓ ਵੀ 82,000 ਦੀ ਮਿਲ ਜਾਊਗੀ, ਠੀਕ ਆ ਜੀ। ਸੋ ਦੂਜਾ ਸੂਆ ਤੇ ਦੋ ਡੰਗ ਜਿਹੜੀ ਚਵਾਈ ਹੋਈ ਆ, ਬੌਲੇ ਤੋਂ ਅੱਜ ਸ਼ਾਮ ਤੱਕ ਜਿਹੜੀ ਸਾਫ਼ ਕਰ ਦਿੱਤੀ ਜਾਊਗੀ। ਇੱਧਰ ਕਰਨ ਦੂਜੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਬੈਠ ਖੜੀ ਹੈ ਵੀਰ।
ਇਹ ਵੀਰ ਜੀ ਸਾਹੀਵਾਲ ਅੰਗ ਚ ਆ ਗਈ ਜੇ।
ਅੱਛਾ ਜੀ,
ਇਹਨੂੰ ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ।
ਅੱਜ ਤੀਜਾ ਦਿਨ ਆ।
ਹਾਂਜੀ, ਪਿਓਰ ਦੂਜਾ ਸੂਆ ਵੀ ਵੱਛੀ।
ਅੱਛਾ ਜੀ, ਮਗਰ ਵੀ ਵੱਛੀ ਆ ਗਈ ਇਹਦੇ ਵੀ।
ਹਾਂਜੀ, ਮਗਰ ਵੀ ਵੱਛੀ ਹੈ ਵੀਰ ਜੀ।
ਆ ਅੱਛਾ ਜੀ,
ਸੀਲੀਆਂ ਬਹੁਤੀਆਂ ਇਹਦੀਆਂ ਵਿਚਾਰੀਆਂ, ਇੱਧਰ ਵੇਖੋ, ਇਹ ਤੋਂ ਸਾਹੀਵਾਲ ਲਾਗੇ ਨਹੀਂ ਲੱਗਣ ਦਿੰਦੀਆਂ।
ਆਹ ਲਓ ਵੀ, ਆ ਕਰੋ ਗੱਲ।
ਕਰੋ ਗੱਲ।
ਬਿਲਕੁਲ ਠੰਡੀ ਧੀਰੀ ਆ, ਸੀਲ ਸਲਾਗਾ ਤੇ ਦੂਜਾ ਹੀ ਸੂਆ। ਇਹ ਪਲੂਣ ਘਰ ਦੂਜਾ ਹੀ ਆ, ਦੂਜਾ ਸੂਆ।
ਦੂਜਾ ਵੀਰ ਜੀ, ਇੱਧਰ ਵੇਖੋ, ਚਵਾਈ ਬੜੀ ਜ਼ਿਆਦੀ ਚੰਗੀ, ਥਣ ਬੜਾ ਲੱਗਾ ਕਰਮਾਂ ਵਾਲੀ ਨੂੰ।
ਆਹ ਦੇਖੋ ਜੀ, ਇਹ ਅਗਲੇ ਥਣਾਂ ਦੀ ਚਵਾਈ ਕਰੋ ਚੈੱਕ ਤੇ ਆਹ ਮਗਰਲੇ ਥਣ ਦੇਖੋ ਜੀ। ਇਹ ਕਰਨਾ ਤੇ ਦੂਜਾ ਕਿ ਤੀਜਾ ਦਿਨ ਨੂੰ ਦੱਸਿਆ?
ਤੀਜਾ ਦਿਨ ਵੀਰ ਜੀ ਅੱਜ।
ਅੱਛਾ, ਬੌਲਾ ਵੈਸੇ ਕਿੰਨਾ ਕੁ?
ਬੋਲੇ ਤੋਂ ਖਾਲੀ ਕਰਤੀ, 12 ਕਿਲੋ ਸਟਾਰਟਿੰਗ ਵੱਛੀ ਬੋਲਾ ਕੱਢਣ ਡਈ ਜੀ।
ਆਹ ਕਰੋ ਚੈੱਕ ਜੀ, ਠੀਕ ਆ।
ਹਾਂਜੀ,
ਬਿਲਕੁਲ ਪੋਲੀ ਰੂਮ ਵਰਗੀ ਆ, ਬਾਕੀ ਲੋਕ ਵਾਲਾ ਖੁੱਬਾ ਥਾਣਾ, ਠੀਕ ਆ ਜੀ।
ਬੜੀ ਜ਼ਿਆਦੀ ਚਵਾਈ ਵੀਰ ਜੀ। ਬਾਕੀ ਸਾਹੀਵਾਲ ਇੰਨੀ ਠੰਡੀ ਬਹੁਤ ਜ਼ਿਆਦੀ ਘੱਟ ਮਿਲਦੀ ਜੇ।
ਸਹੀ ਆ ਜੀ। ਜਾ ਵੀਰ ਕਰਨ ਖੋਲ ਕੇ ਤੋਰ ਦਈਏ।
ਹਾਂਜੀ, ਮਗਰ ਵੱਛੀ ਵੀ ਚੰਗੀ ਆ। ਲਓ ਜੀ,
ਮਗਰ ਵੀ ਜਿਹੜੀ ਦੋਸਤੋ ਵੱਛੀ ਆ ਇਸ ਬੈੜ ਤੇ ਦੂਜਾ ਸੂਆ ਤੇ 12 ਲੀਟਰ ਹੁਣ ਬੌਲੇ ਤੋਂ ਸਟਾਰਟਿੰਗ ਆ। ਸੋ ਰੰਗ ਬਲੈਕ ਤੇ ਨਿੱਗਰ ਆ, ਪਿੰਡੇ ਪੁੰਡੇ ਦੀ ਤੁਸੀਂ ਕਰੋ ਚੈੱਕ, ਪੂਰੀ ਨਿੱਗਰ
ਬਾਕੀ ਆ ਫਿੱਟ ਚੱਡੇ ਦੀ ਆ ਵੀਰ ਜੀ, ਚਵਾਈ ਵੀ ਬੜੀ ਪੱਕੀ ਆ ਵੱਛੀ।
ਆ, ਬਿਲਕੁਲ ਕੰਪੈਕਟ ਆਰਡਰ। ਲਿਓ ਜੀ,
ਇੱਧਰ ਵੇਖੋ, ਇਹ ਨਹੀਂ ਵੀ ਉੱਥੇ ਬੱਚੇ ਬੁੱਚੇ ਤੇ ਹੋਊਗੀ, ਇਸ ਤਰ੍ਹਾਂ ਰਸਤੇ ਦੇ ਵਿੱਚ ਨਹੀਂ ਵੀਰ ਜੀ, ਬਹੁਤ ਹੀ ਜ਼ਿਆਦਾ ਠੰਡੀ, ਭਾਵੇਂ ਕੋਈ ਛੋਟਾ ਬੱਚਾ ਚੋਲੇ ਵੱਛੀ ਨੂੰ।
ਇਹ ਗੱਲ ਹੈ ਵੀ ਕੋਈ ਚੜਾਕਲ ਦੀ ਨਹੀਂ ਆਇਆ, ਠੰਡੀ ਧੀਰੀ ਆ। ਹਾਂ ਸਹੀ ਹੈ ਵੀ।
ਉਹ ਦੋਸਤੋ, ਪਸ਼ੂ ਵੈਸੇ ਸਾਰੇ ਠੰਡੇ ਧੀਰੇ ਆ, ਸੀਲ ਸਲੱਗ ਨੇ, ਜਿੱਦਾਂ ਮਰਜ਼ੀ ਮੇਰਾ ਵੀਰ ਤਸੱਲੀ ਕਰੀ ਚਲੋ, ਠੀਕ ਆ ਜੀ। ਵੰਗਾ ਰੱਸੀ ਪਾਉਣੀ ਅੱਗੇ ਕਿਸੇ ਭਰਾ ਦੀ ਆਪਦੀ ਖੁਸ਼ਕਿਸਮਤੀ ਆ, ਠੀਕ ਆ ਜੀ। ਤੇ ਜਿੱਦਾਂ ਪਾਉਣਾ ਪਾਲੇ, ਨਹੀਂ ਪਾਉਣਾ ਨਾ ਪਾਵੇ।
ਵੀਰ ਜੀ 100 ਚੋਂ ਇੱਕ ਇੰਨੀ ਠੰਡੀ ਵੱਛੀ ਹੁੰਦੀ ਸਾਹੀਵਾਲ।
ਹਾਂਜੀ ਹਾਂਜੀ।
ਹਾਂਜੀ, ਬਾਕੀ ਜਿਸ ਤਰ੍ਹਾਂ ਮਰਜ਼ੀ ਥਣ ਮਾੜਾ ਜਿਹਾ ਇੱਕ ਵਾਰੀ ਚੈੱਕ ਕਰਾ ਦਿਓ ਵੱਛੀ ਦਾ ਇਧਰੋਂ। ਥਣ ਬੜਾ ਚੰਗਾ ਲੱਗਾ ਵੱਛੀ ਨੂੰ।
ਆਹ ਦੇਖੋ ਜੀ, ਪੂਰੀ ਪਕੜ ਵਾਲਾ ਆ।
ਆਹ ਵਿਖਾ ਦਿਓ, ਥਣ ਬੜਾ ਜ਼ਿਆਦਾ ਚੰਗਾ ਲੱਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਥੱਲੇ ਲੇਵੇ ਦੀਆਂ ਬੜੀਆਂ ਸਫਾਈਆਂ, ਬਾਕੀ ਵਿਰਲਾਂ ਬੜੀਆਂ ਜ਼ਿਆਦੀਆਂ।
ਆ ਬਾਕੀ ਦੁੱਧ ਦੱਸ ਹੀ ਦਿੱਤਾ ਵੀ 10 11 ਕਿਲੋ ਹੈਗਾ
ਦੁੱਧ ਵੀਰ ਜੀ 12 ਕਿਲੋ ਹੀ ਹੈਗਾ ਝੋਟੀ ਕੋ, 11 ਕਿਲੋ ਦੀ ਗਾਰੰਟੀ ਰੱਖ ਕੇ ਭਾਵੇਂ ਕੋਈ ਵੀਰ ਆਨਲਾਈਨ ਵੀ ਮੰਗਾ ਲੇ, ਉਹਦੇ ਘਰੇ ਜਾ ਕੇ ਚੋ ਕੇ ਆਵਾਂਗੇ।
ਆ, 11 ਕਿਲੋ ਦੀ।
ਹਾਂਜੀ, ਇੱਕ ਟਾਈਮ ਆਪਣੀ ਵੀਡੀਓ ਕਾਲ ਦੀ, ਦੂਜੇ ਟਾਈਮ ਉਹਦੇ ਘਰੇ ਜਾ ਕੇ ਚਵਾ ਦਾਂਗੇ।
ਠੀਕ ਆ ਜੀ, ਜਾ ਕਰਨ ਖੋਲ ਲਾ।
ਹਾਂਜੀ, ਬਾਕੀ ਸਿੰਗੀ ਸੁੰਗੀ ਬੜੀ ਚੰਗੀ।
ਲਓ ਦੋਸਤੋ 11 ਕਿਲੋ, ਬਾਕੀ ਦਿਨਾਂ ਦੇ ਵਿੱਚ ਕੋਈ ਹਫ਼ਤੇ ਦੇ ਵਿੱਚ ਵਿੱਚ ਹੀ ਇਹ ਸਮਾਂ, ਕੋਈ 5 ਮੰਨ ਲਏ, ਕੋਈ 6 7 ਮੰਨ ਲਏ, ਇੱਥੇ ਕੁ ਸਮਾਂ ਹੈਗਾ। ਮਗਰ ਕੱਟੀ ਇਹਦੇ ਤੇ 11 ਕਿਲੋ ਤਸੱਲੀ ਵਾਲਾ ਦੁੱਧ ਦੇ ਥੱਲੇ ਹਾਜ਼ਰ ਆ।
ਹਾਂਜੀ, ਬਾਕੀ ਆ ਸਿੰਗੀ ਸੁੰਗੀ ਵਿਖਾ ਦਿਓ, ਬਸ ਚੰਗੀ ਆ, ਨੀਲੀ ਤੇ ਟੱਚ ਬਿੱਲੀ ਮਣਕੀ ਆਖਿਆ।
ਵੀ ਅੱਖਾਂ 'ਚ ਜਵਾਬ ਆ ਗਿਆ।
ਹਾਂਜੀ,
ਹਾਂ
ਬਾਕੀ ਉਹ ਨਹੀਂ ਵੀ ਮਗਰੋਂ ਵੀਰ ਜੀ ਜੋ ਹੋ ਗਈਆਂ ਕੁੰਗੜੀਆਂ ਜਿਹੀਆਂ, ਵੇਖ ਲਓ ਕਿੱਡਾ ਪਿੱਠ ਪੁੜਾ ਕਿੱਡਾ ਝੋਟੀ ਦਾ।
ਹਾਂ,
ਹਾਂਜੀ, ਬਾਕੀ ਚਵਾਈ ਦੀ ਬੜੀ ਜ਼ਿਆਦੀ ਪੋਲੀ ਵੀਰ ਜੀ,
ਲਓ ਵੀ, ਠੀਕ ਹੈ ਜੀ। ਸੋ ਦੂਜਾ ਸੂਆ ਦੋਸਤੋ, ਵੀਰ ਦੇ ਦੱਸਣ ਦੇ ਮੁਤਾਬਕ ਆ ਦੂਜਾ ਸੂਆ ਇਹ ਮੱਝ ਜਿਹੜੀ ਸੂਈ ਆ, ਠੀਕ ਹੈ ਜੀ। ਤੇ ਚੋਣ ਚਾਂਦੇ ਹਨ ਪੋਲੀ ਬਿਲਕੁਲ ਹੈ।
ਬੜੀ ਜ਼ਿਆਦੀ ਵੀਰ ਜੀ, ਬਹੁਤ ਜ਼ਿਆਦੀ।
ਚਲੋ ਬਾਕੀ ਆਪਾਂ ਧਾਰਾਂ ਮਾਰ ਕੇ ਦਿਖਾਈ ਦੇਣੀਆਂ ਨੇ।
ਉਹ ਵਿਖਾ ਹੀ ਦੇਣੀ ਆਪਾਂ ਵੀਡੀਓ ਦੇ ਵਿੱਚ। ਬਾਕੀ ਵਿਰਲ ਵੰਡ ਬੜੇ ਜ਼ਿਆਦਾ ਚੰਗੀ ਹੈ।
ਠੀਕ ਹੈ ਜੀ, ਲਾ ਦੇ ਬੱਚਾ ਕਰਨ, ਲਾਓ ਬੱਚਾ ਤੇ ਮਾਰ ਕੇ ਧਾਰ।
ਲਾ ਦੇਣੇ ਵੀਰ ਜੀ। ਵੀਰ ਜੀ ਬਾਕੀ ਦੁੱਧ ਦੀ ਬੜੀ ਗਾਰੰਟੀ ਜੇ, 13 ਕਿਲੋ ਝੋਟੀ ਨੇ ਪਹਿਲਾਂ ਨੇ ਦੁੱਧ ਦਿੱਤਾ ਜੀ।
ਇਹ ਚਲੋ ਸਟਾਰਟਿੰਗ ਦੱਸਣ ਲਈ ਚੰਗੀ ਹੈ ਸਟਾਰਟਿੰਗ
ਹਾਂਜੀ ਵੀਰ ਜੀ, ਆਪਣੇ ਗਵਾਂਢ ਚੋਂ ਵੱਛੀ ਲਿਆ ਕੇ ਘਰ ਛੱਡ ਕੇ ਦੂਜੇ ਘਰੋਂ ਵਿੱਚ ਲਈ ਆ ਝੋਟੀ।
ਮੱਝ ਹਾਂ।
ਹਾਂਜੀ
ਠੀਕ ਆ, ਤੇ ਲਾਓ ਬੱਚਾ ਵੀਰ।
ਹਾਂਜੀ,
ਬਾਕੀ ਨਾਲ ਦੀ ਨਾਲ ਹੀ ਆਪਾਂ ਦਿਖਾ ਦਿੰਦੇ ਆ, ਕੋਈ 5 5 7 7 ਧਾਰਾਂ ਮਾਰ ਕੇ ਕਿਸਾਨ ਵੀਰ ਇੱਕ ਵਾਰੀ ਤਸੱਲੀ ਆਪਾਂ ਕਰਾ ਦਿੰਦੇ ਆ, ਠੀਕ ਆ ਜੀ। ਕਿਉਂਕਿ ਮੌਕੇ ਤੇ ਕਿਸੇ ਰਕਮ ਦਾ ਕੋਈ ਭੂਰ ਛੱਟਾ, ਕਿਸੇ ਭਰਾ ਨੇ ਦੂਰੋਂ ਨੇੜਿਓਂ ਚੱਲ ਕੇ ਆਉਣਾ, ਠੀਕ ਆ ਜੀ। ਤੇ ਇਸ ਬੇਸ ਤੇ ਤੁਸੀਂ ਜਿਹੜਾ ਵਿਜ਼ਿਟ ਕਰੋ ਇੱਥੇ, ਬਾਕੀ ਆਪਣੇ ਹੱਥੀਂ 2 ਡੰਗ ਚੋਲੋ, 4 ਟਾਈਮ ਚੋਲੋ, ਠੀਕ ਆ। ਆਹ ਦੇਖੋ ਜੀ,
ਵਿਖਾ ਦਿਓ ਇੱਕ ਥਾਂ।
ਆਹ ਲੈ, ਬਸ ਠੀਕ ਆ।
ਆ ਜਾ।
ਆ ਲਓ। ਠੀਕ ਆ, ਮੋੜ ਲਿਓ ਜੀ। ਠੀਕ ਆ। ਤੇ ਕਰਨ ਇਹਦਾ ਮੁੱਲ ਦੱਸ ਵੀਰ, ਕੀ ਕਰਦਾ?
ਮੁੱਲ ਵੀਰ ਜੀ 90 95 ਜੋ ਮਰਜ਼ੀ ਕਰੀ ਜਾਈਏ।
ਹਾਂ।
85,000 ਦੀ ਦੇਣੀ ਆ ਝੋਟੀ।
85 ਦੀ?
ਹਾਂਜੀ, ਦੇਣੀ ਆ।
ਲਓ ਜੀ, ਇਹ 85,000 ਦੀ ਝੋਟੀ ਮਿਲੂਗੀ ਦੋਸਤੋ, ਜਿਹੜੀ ਆਪਾਂ ਹੁਣੇ ਤੁਹਾਨੂੰ ਧਾਰਾਂ ਮਾਰ ਕੇ ਤਸੱਲੀ ਕਰਾਈ ਆ, ਠੀਕ ਆ ਜੀ। ਤੇ ਦੁੱਧ 11 ਕਿਲੋ ਹੋਵੇ ਨਾ ਹੋਵੇ ਤੇ ਪਲੱਸ ਵੀ ਹੋਵੇ ਤੇ 11 ਕਿਲੋ ਦੀ ਪੂਰੀ ਤਸੱਲੀ ਆ। ਉਹ ਤੁਸੀਂ ਵੀ ਇੱਥੇ ਆਪਣਾ ਕੋਈ ਦੋ ਟਾਈਮ ਚੋ ਕੇ ਕੰਡਾ ਕਰ ਲਓ, ਲੀਟਰ ਮਾਰ ਲਓ, ਜਿੱਦਾਂ ਵੀ ਤਸੱਲੀ ਹੁੰਦੀ ਆ, ਠੀਕ ਆ।
ਹਾਂਜੀ।
ਤੇ ਇਹ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ, ਨੰਬਰ ਵੈਸੇ ਤੀਜਾ, ਪਹਿਲੇ ਨੰਬਰ ਤੇ ਝੋਟੀ ਦਿਖਾਈ ਆ। ਇੱਧਰ ਜਿਹੜੀ ਸੈਕਿੰਡ ਨੰਬਰ ਤੇ ਆਪਣੇ ਕੋਲ, ਕਰਨ ਇਹਦੀ ਡਿਟੇਲ ਕਰ ਦਿਓ ਸਾਂਝੀ।
ਇਹ ਵੀ ਵੀਰ ਜੀ ਦੂਜਾ ਹੀ ਸੂਆ ਸੂਈ ਜੇ।
ਦੂਜਾ ਸੂਆ।
ਤੇ ਮਗਰ ਇਹਦੇ ਵੀ ਕੱਟੀ ਜੇ।
ਅੱਛਾ ਵੀਰੇ।
ਹਾਂਜੀ।
ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰ ਜੀ ਅੱਜ 8ਵਾਂ ਦਿਨ ਹੋ ਗਿਆ ਜੇ।
8 ਦਿਨਾਂ ਦੀ ਸੂਈ ਆ।
ਹਾਂਜੀ, 8 ਕੁ ਦਿਨਾਂ ਦੀ ਸੂਈ ਆ।
ਠੀਕ ਆ, ਦੁੱਧ?
ਦੁੱਧ ਵੀਰ ਜੀ ਇਹਦੇ ਕੋਲ ਵੀ 11 ਕਿਲੋ ਪੱਕਾ ਕੰਡੇ ਵਾਲਾ ਹੈਗਾ ਜੀ।
ਵੀ 11 ਹੀ ਇਹਦੇ ਕੋਲੇ ਆ।
ਹਾਂਜੀ, ਵੱਧ ਹੀ ਹੋਊਗਾ, ਘੱਟ ਨਹੀਂ ਹੋਊਗਾ 11 ਤੋਂ।
ਠੀਕ ਆ ਜੀ।
ਹਾਂਜੀ।
ਲਓ ਵੀ ਨਾਲ ਦੀ ਨਾਲ ਇੱਕ ਬੱਚਾ ਦੋਸਤੋ ਛੱਡਿਆ, ਠੀਕ ਆ ਜੀ, ਮਗਰ ਕੱਟੀ ਆ ਤੇ ਬੱਚਾ ਛੱਡਿਆ। ਬਾਕੀ ਪਸਮਾ ਤੋਂ ਬਾਅਦ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਇਹਦੀ ਵੀ ਤਸੱਲੀ ਕਰਾ ਦਿੰਦੇ ਆ। ਤੇ ਦੁੱਧ ਹੋਵੇ ਨਾ ਹੋਵੇ ਤੇ 11 ਲੀਟਰ ਤੇ ਚੱਲਣ ਡਈ, 8 ਕੁ ਦਿਨਾਂ ਦੀ ਸੂਈ ਆ ਤੇ ਦੂਜਾ ਸੂਆ। ਕੱਦ ਵੱਡਾ ਇਸ ਮੈਂਹ ਦਾ, ਠੀਕ ਆ ਜੀ।
ਹਾਂਜੀ।
ਕੱਦ ਵੱਡਾ, ਜਿਹੜੀ ਤੁਹਾਨੂੰ ਆਪਾਂ ਪਹਿਲੀ ਦਿਖਾਈ ਹੈ ਨੀਲੀ ਅੰਗ ਦੇ ਵਿੱਚ, ਪੱਖ ਦੇ ਵਿੱਚ, ਉਹ ਹਾਈਟ ਦੀ, ਠੀਕ ਆ ਜੀ, ਥੋੜੀ ਮੀਡੀਅਮ ਦੇ ਵਿੱਚ ਆ, ਇਹ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਸੋ ਚਵਾ ਚਵੂ ਦੀ ਕਿੱਦਾਂ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਂਦੇ ਪਏ ਆ, ਉਸ ਤੋਂ ਬਾਅਦ ਡਿਸੀਜਨ ਤੁਸੀਂ ਲੈਣਾ। ਤੇ ਬਾਕੀ ਪਸ਼ੂ ਸਾਰੇ ਸਾਫ ਸੁਥਰੇ ਆ, ਚਵਾਈ ਚਵੂਈ ਦੇ ਚੰਗੇ ਆ। ਆਹ ਦੇਖੋ ਜੀ।
ਚੋਣ ਚਾਣ ਬੜੀ ਜ਼ਿਆਦਾ ਚੰਗੀ ਵੀਰ ਜੀ।
ਨਹੀਂ ਚੰਗੀਆਂ ਅਲੰਕਾਰੀ ਹੈ ਕਿ ਚਵਾਈ ਚੰਗੀ ਲੱਗੀ।
ਹਾਂਜੀ। ਚਵਾਈ ਬੜੀ ਜ਼ਿਆਦਾ ਚੰਗੀ, ਚਵਾਈ ਦਾ ਨਹੀਂ ਕੋਈ ਡੰਗਰ ਮਾੜਾ ਹੋਊਗਾ, ਕੋਈ ਵੀ ਥੱਲੇ ਬਹਿ ਕੇ ਨਹੀਂ ਕਹੂਗਾ ਵੀ ਚਵਾਈ ਫੇਲ ਆ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵਧੀਆ।
ਹਾਂਜੀ, ਹਾਂਜੀ।
ਠੀਕ ਆ ਜੀ। ਲਓ ਵੀ ਦੋਸਤੋ 11 ਕਿਲੋ ਤੇ ਚੱਲ ਰਹੀ ਹੈ। ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਲੰਬਾ ਤੋੜ ਕੇ ਇੱਧਰ ਦਿਖਾ ਦਿੰਦੇ ਆ। ਸੋ ਹਵਾਨਾ ਲੇਵਾ ਬੈਕ ਸਾਈਡ ਤੋਂ, ਬਾਕੀ ਕੱਦ ਕਾਠ ਵੱਡਾ, ਕੱਟੀ ਮਗਰ ਇਹਦੇ, ਠੀਕ ਆ।
ਬਾਕੀ ਆ ਸਿੰਘ ਸੁੰਗ ਵਿਖਾ ਦਿਓ, ਸਿੰਘ ਸੁੰਗ ਬਹੁਤ ਜ਼ਿਆਦਾ ਚੰਗਾ ਕੱਟੀ ਦਾ।
ਆਹ ਫੇਸ ਇਹਦਾ, ਆਹ ਦੇਖੋ,
ਬਾਕੀ ਐ ਵੀਰ ਜੀ ਕੋਈ ਬਾਈ ਸ਼ਾਈ ਨਹੀਂ ਹੈਗੀ ਜੀ।
ਆ ਦਿਸੀ ਜਾਂਦਾ ਕਰਨ ਬੈਕ ਸਾਈਡ ਤੋਂ।
ਹਾਂਜੀ, ਇੱਕ ਸਾਫ ਲੇਵਾ,
ਲਓ ਜੀ, ਬਾਕੀ ਆਹ ਪੁੱਠੇ ਪੱਠੇ ਦੀ ਹੈ, ਠੀਕ ਆ, ਬਿਲਕੁਲ ਸਿੰਗਲ ਹੱਡੀ ਦੀ ਤੇ ਚੌੜਾ ਪਿੱਠ ਪੁੜਾ, ਬਿਲਕੁਲ ਪਤਲਾ ਪਿੰਡਾ।
ਪਿੱਠ ਪੂੜਾ ਬੜਾ ਚੰਗਾ
ਅੱਜ ਪਸ਼ੂ ਆਪਣੇ ਕੋਲ 6 ਹੀ ਅੱਜ ਕਿ ਹੋਰ ਵੀ?
ਵੀਰ ਜੀ। ਘਰੇ ਵੀ ਹੈਗੀਆਂ ਦੋ ਮਹੀਆਂ ਸੂਈਆਂ ਤੇ ਵੈੜਾਂ 5-6 ਹੈਗੀਆਂ ਗੱਭਣਾ।
ਠੀਕ ਆ।
ਹਾਂਜੀ,
ਲਓ ਗੱਭਣ ਵੜਾ ਵੀ 5-6 ਹੈਗੀਆਂ ਨੇ।
5-6 ਹੈਗੀਆਂ ਵੀਰ ਜੀ, ਕੋਈ 2-2 4-4 ਦਿਨ ਲੈਂਦੀਆਂ।
ਠੀਕ ਆ, ਠੀਕ ਆ।
ਹਾਂਜੀ।
ਲਓ ਵੀ ਮਾਲ ਦੋਸਤੋ ਗਿਣਤੀ ਦੇ ਵਿੱਚ ਬਥੇਰਾ ਹੈ, ਘੱਟੋ ਘੱਟ 12-13 ਨਗ ਹੋਣਗੇ।
ਓਏ
ਤੇ ਫਿਲਹਾਲ ਜਿਹੜੇ ਆਪਾਂ ਤੁਹਾਨੂੰ 6 ਦਿਖਾਈ ਜਾਂਦੇ ਪਏ, ਠੀਕ ਆ ਜੀ। ਤੇ ਜਿਹੜੀਆਂ ਗੱਭਣ ਵਹਿੜਾਂ ਕਾ ਤਿਆਰੀ ਵਾਲੀਆਂ ਨੇ ਉਹ ਵੀ ਮੌਜੂਦ ਆ। ਆ ਜਾਓਗੇ ਤੁਸੀਂ ਤੇ ਤਕਰੀਬਨ ਵਾਧੂ ਪਸ਼ੂ ਜਿਹੜੇ ਤੁਹਾਨੂੰ ਦਿਖਾਈ ਦੇਣਗੇ। ਤਕਰੀਬਨ ਉਹਦੇ ਵਿੱਚੋਂ ਜਿਹੜਾ ਵੀ ਕਿਸੇ ਭਰਾ ਨੇ ਚੁਣਨਾ ਛਾਂਟਣਾ ਤਸੱਲੀ ਕਰਨੀ, ਠੀਕ ਆ ਜੀ, ਫਿੱਟ ਪੈਂਦਾ ਉਹਦਾ ਸੌਦਾ ਤੁਸੀਂ ਕਰ ਲਿਓ। ਤੇ ਕਰਨ ਬੋਲ ਵੀਰ, ਇਹਦਾ ਮੁੱਲ ਕੀ ਕਰਦਾ ਫਿਰ?
ਮੁੱਲ ਵੀਰ ਜੀ ਜਾਇਜ਼ ਹੀ ਆ, ਜੋ ਮਰਜੀ 85 90 ਕਰੀ ਜਾਈਏ, 80,000 ਦੀ ਕੱਟੀ ਦੇਣੀ ਆ ਆਪਾਂ, 80,000 ਦੀ ਦੇਣੀ ਆ।
ਆਹ ਵੀ ਲੈਣ ਦੇਣ ਵਾਲਾ ਦੱਸ ਦਈਏ। ਆਹ 80,000 ਦੀ।
ਬਾਕੀ ਥੱਲੇ ਥੱਲੇ ਦੀ ਬੜੀ ਜ਼ਿਆਦੀ ਖਬਰਦਾਰ ਚੰਗੀ ਬੜੀ, ਥਣ ਬੜਾ ਲੱਗਾ, ਚਵਾਈ ਦੀ ਬੜੀ ਖਰੀ ਆ
ਹਾਂ ਲਓ ਜੀ। ਅੱਛਾ, ਸੁਬਾਹ ਕਰਨ ਇਹਨਾਂ ਦੀ ਚੁਆਈ ਕਿੰਨੇ ਕਿੰਨੇ ਵਜੇ ਕੀਤੀ ਹੈ ਕੋਈ?
ਵੀਰ ਜੀ। 5 ਤੋਂ 5।
ਮਾਰਨਿੰਗ 5 ਵਜੇ ਚੋਈਆਂ ਨੇ ਆ।
ਹਾਂਜੀ, 5 ਵਜੇ ਦੀ ਚਵਾਈ ਆ।
ਠੀਕ ਹੈ, ਠੀਕ ਹੈ।
ਹਾਂਜੀ,
ਵੀ ਇਹ ਹੁਣ 80,000 ਦੀ ਵੀ ਲੈ ਦੇ ਆ ਲਾਸਟ।
ਲੈ ਦੇ ਹੀ ਆ ਵੀਰ ਜੀ, ਕੋਈ ਆਊਗਾ ਭੈਣ ਭਰਾ ਦੇ ਥੋੜਾ ਬਹੁਤਾ ਮਾਣ ਤਾਣ ਕਰਾਂਗੇ, ਪਰ ਜ਼ਿਆਦਾ ਨਹੀਂ ਜੇ ਹੋਣਾ।
ਬਹੁਤ ਠੀਕ ਆ।
ਹਾਂਜੀ, ਬਾਕੀ ਪਿੱਠ ਪੁੜੇ ਦੀ ਬੜੀ ਚੰਗੀ ਕੱਟੀ, ਐ ਸਾਫ ਪਤਲੀ ਚਮੜੀ ਦੀ ਆ।
ਲਓ ਵੀ 80,000 ਦੀ ਇਹ ਤੁਹਾਨੂੰ ਮਿਲ ਜੂਗੀ ਅੱਜ, ਠੀਕ ਹੈ ਜੀ।
ਹਾਂਜੀ,
ਬਾਕੀ ਮੱਝ ਚੰਗੀ ਆ ਤੇ ਰੇਟ ਵੀ ਬਿਲਕੁਲ ਜੈਨੂਅਨ ਆ, ਜਾਇਜ਼ ਰੇਟ ਆ, ਮਗਰ ਕੱਟੀ ਆ।
ਕੱਟੀ ਆ।
ਇੱਧਰ ਇੱਕ ਤੁਹਾਨੂੰ ਇੱਕ ਹੋਰ ਇੱਧਰ ਮੱਝ ਦਿਖਾ ਦਈਏ ਆਪਾਂ। ਕਰਨ ਇਹਦਾ ਕਿਵੇਂ ਕੀ ਸੂਆ ਕਿੰਨਵਾਂ?
ਇਹ ਵੀਰ ਜੀ ਰਾਤੀ ਸੂਈ ਮੈਂ।
ਅੱਛਾ ਜੀ।
ਹਾਂਜੀ, ਤੇ ਇੱਕ ਚਵਾਈ ਹੋਈ ਜੇ ਇਹਦੀ।
ਅੱਛਾ, ਰਾਤ ਮਤਲਬ ਕਿ ਮਾਰਨਿੰਗ ਸੁਬਾਹ ਚੋਈ ਆ।
ਹਾਂਜੀ, ਸੁਬਾਹ ਸਵੇਰੇ ਚੋਈ ਆ, 3 3.5 ਕਿਲੋ ਮੈਂ ਚੋਈ ਆ।
ਠੀਕ ਆ ਜੀ।
ਹਾਂਜੀ, ਇਹ ਵੀਰ ਜੀ ਆ ਫੇਸ ਵਿਖਾ ਦਿਓ ਮਾੜਾ ਜਿਹਾ, ਮੇਲੀ ਤੇ ਆਉਂਦੀ ਆ।
ਆ ਦੋਵੇਂ ਅੱਖਾਂ ਬਿੱਲੀਆਂ ਨੇ।
ਹੱਥ ਮਾਰ ਦਿੰਦੇ, ਮਾਰ ਦੇ ਮਾਰ ਦੇ ਮਾਰ ਦੇ।
ਕੋਈ ਗੱਲ ਨਹੀਂ, ਆਪਾਂ ਖੋਲ ਕੇ ਕਰਨ ਦਿਖਾ ਦਾਂਗੇ।
ਹਾਂਜੀ, ਵਿਖਾ ਦਿੰਨੇ ਵੀਰ ਜੀ ਮਾੜਾ ਜਿਹਾ ਫੇਰ।
ਉਹ ਪਹਿਲਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਦਈਏ। ਠੀਕ ਹੈ ਜੀ। ਆਹ ਦੇਖੋ,
ਚੁਆਈ ਦੀ ਬੜੀ ਚੰਗੀ ਮੈਂ ਜੀ।
ਰਾਤ ਹੀ ਸੂਈ ਆਪਣੇ ਇੱਥੇ ਆਪਣੇ ਫਾਰਮ ਤੇ ਜੇਜਰ ਪਾਤੀ ਸੀ।
ਹਾਂਜੀ, ਆਪਣੇ ਘਰੇ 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 ਸੂਈ ਵੀਰ ਜੀ, ਜੇਰ ਜੂਰ ਕੰਪਲੀਟ ਆ।
ਲਓ ਵੀ ਥਣ ਵੇਖੋ ਦੋਸਤੋ, ਮੋਟਾ ਗੋਲ ਥਣ ਆ ਤੇ ਦੋਹਰਾ ਥਣ ਲੱਗਾ ਕਰਮ ਵਾਲੀ ਨੂੰ।
ਚੁਆਈ ਚੁਈ ਬੜੀ ਚੰਗੀ ਆ।
ਆਹ ਚੋਣ ਚਾਣ ਦੀ ਆ, ਠੀਕ ਆ ਜੀ। ਆਹ ਦੇਖੋ, ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਲਿਆ ਕਰਨ ਖੋਲ ਦੇ ਵੀਰ। ਹਾਂ, ਬੱਗੀ ਮੁੱਛ ਪਰਲੀ ਨਾਸ ਬੱਗੀ ਆ।
ਹਾਂਜੀ ਵੀਰ ਜੀ, ਨਾਸ ਬੱਗੀ ਆ, ਵਿਖਾ ਦਿਓ ਇੱਕ ਵਾਰੀ।
ਆਹ ਦੇ, ਠੀਕ ਆ ਜੀ। ਸੋ ਬਿੱਲੀਆਂ ਅੱਖਾਂ ਨੇ, ਇਧਰਲੀ ਅੱਖ ਦੇ ਵਿੱਚ ਵੀ ਜਵਾਬ ਆ, ਬਿੱਲੀ ਅੱਖ ਆ ਤੇ ਮੱਥੇ ਬਾਲਾ ਬੱਗੀ ਨਾਸ ਆ, ਠੀਕ ਆ ਜੀ।
ਹਾਂਜੀ,
ਮਗਰਲੇ ਪੈਰ ਧੁੱਪੇ ਆ।
ਬਾਕੀ ਸੂਆ ਝੋਟੀ ਵੀਰ ਜੀ ਦੂਜਾ ਹੀ ਆ, ਇਹ ਵੀ ਥੋੜੀ ਜਿਹੀ ਨਾ ਸੂਸਾ ਚ ਆਈ ਆ।
ਹਾਂ,
ਕੋਈ ਵੀ ਇਹ ਨਾ ਸਮਝੇ ਵੀ ਤੀਜਾ ਸੂਆ ਹੋਊ, ਚੌਥਾ ਸੂਆ ਹੋਊ, ਦੂਜਾ ਹੀ ਸੂਆ ਆ।
ਚਲੋ ਗਾਹ ਕਿਸੇ ਦੀ ਸਮਝ ਕਰਨਾ, ਤੁਸੀਂ ਆਪਦੀ ਸਮਝ ਨਾਲ ਖਰੀਦਿਆ ਮਾਲ ਹੈ, ਗਾਹ ਪੈਸੇ ਉਹਨੇ ਲਾਉਣੇ ਆ, ਇਹਦੇ ਚ ਕੋਈ ਭਾਵੇਂ ਅਗਲਾ ਦੂਜੇ 'ਚ ਰੱਖਦਾ, ਦੂਜੇ 'ਚ ਮੰਨ ਕੇ ਲੈ ਜੇ, ਨਹੀਂ ਤੇ ਕੋਈ ਤੀਜਾ ਸਮਝ ਲੈ, ਕੋਈ ਬਾਹਲਾ ਤੀਜੇ ਪਸ਼ੂ ਕਿਹੜਾ ਬੁੱਢਾ ਹੋ ਜਾਂਦਾ।
ਹਾਂਜੀ, ਬਾਕੀ ਵੀਰ ਕੋਈ ਆਪਣੀ ਸਮਝ ਕਰੇ, ਅਗਲੇ ਨੇ ਵੀ ਪੈਸੇ ਲਾਉਣੇ ਆ। ਹਾਂਜੀ ਹਾਂਜੀ ਹਾਂਜੀ, ਬਾਕੀ ਜਿੰਨੀ ਵੀ ਆ ਚੀਜ਼ ਚੰਗੀ ਆ।
ਹਾਂ
ਹਾਂਜੀ, ਥੱਲੇ ਥੱਲੇ ਬੜੀ ਚੰਗੀ ਆ, ਚੁਆਈ ਦੀ ਬੜੀ ਚੰਗੀ ਝੋਟੀ।
ਹਾਂ, ਲਓ ਦੋਸਤੋ, ਵੈਸੇ ਚਵਾਈ ਜਿਹੜੀ ਅੱਜ ਮਾਰਨਿੰਗ ਪਹਿਲੇ ਡੰਗ ਦੀ ਕੀਤੀ ਗਈ ਆ, ਅੱਜ ਸ਼ਾਮੀ ਫਿਰ ਦੂਜੇ ਡੰਗ ਦੀ ਚਵਾਈ ਹੋ ਜਾਊਗੀ। ਤੇ 5-5 4-4 ਧਾਰਾਂ ਮਾਰ ਕੇ ਆਪਾਂ ਤਸੱਲੀ ਕਰਵਾਤੀ ਆ। ਵੈਸੇ ਚਵਾ ਚਬੂ ਦੀ ਇੱਕ ਨੰਬਰ ਪੱਕੀ ਆ ਚਵਾਈ ਦੀ। ਤੇ ਆਹ ਦੇਖੋ, ਠੀਕ ਹੈ ਜੀ, ਇਹਦੇ ਮਗਰ ਮੇਲ ਕਾਫ ਆ, ਠੀਕ ਹੈ ਜੀ, ਇਹਦੇ ਮਗਰ ਕਟਾ ਤੇ ਬਾਕੀ ਦੋ ਮਈਆਂ ਮਗਰ ਫੀਮੇਲ ਕਾਫ ਨੇ।
ਹਾਂਜੀ ਵੀਰ ਜੀ, ਇਹਦੇ ਮਗਰ ਕਟਾ ਆ ਗਿਆ, ਕਟਾ ਆ ਗਿਆ। ਹਾਂਜੀ,
ਬਾਕੀ ਥਣ ਵੇਖੋ ਕਰਮ ਵਾਲੀ ਨੂੰ ਕਿਹੜਾ ਲੱਗਾ। ਸੋ ਸੱਜੇ ਖੱਬੇ ਬੈਕ ਸਾਈਡ ਤੋਂ ਪ੍ਰੋਪਰ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਤੇ ਚਵਾਈ ਚਬੂ ਦੀ ਪੋਲੀ, ਹਾਂ ਚੌੜਾ ਪਿੱਠ ਪੂੜਾ।
ਬਾਕੀ ਪਿੱਠਾ ਪੁੱਠਾ ਬੜਾ ਚੌੜਾ ਝੋਟੀ ਦਾ। ਹਾਂਜੀ
ਚਲੋ ਕੋਈ ਪਸ਼ੂ ਸੂਸ ਸਵਾਹ ਦੇ ਵਿੱਚ ਆਇਆ, ਪਸ਼ੂ ਕਿੱਡਾ ਵੀ ਰਾਜੀ ਹੋਵੇ ਨਾ, ਕੋਈ ਸੂਸ ਸਵਾਹ ਚ ਆਇਆ ਹੁੰਦਾ।
ਹਾਂਜੀ ਵੀਰ ਜੀ, ਸਾਰੇ ਭੈਣ ਭਰਾ ਸਿਆਣੇ ਹੀ ਆ, ਸੂਸਾ ਜਾਂ ਦਿਹਾੜੀ ਪੱਠਾ ਵੀ ਡੰਗਰ ਘੱਟ ਹੀ ਚੁੱਕਦਾ ਵਾ।
ਹਾਂ ਬਿਲਕੁਲ।
ਹਾਂਜੀ ਹਾਂਜੀ,
ਤੇ ਇਹਦਾ ਮੁੱਲ ਕਰਨ ਲੈਣੇ ਦੇਣੇ ਕੀ ਰਹਿਣਗੇ?
ਮੁੱਲ ਜਾਇਜ਼ ਹੀ ਵੀਰ ਜੀ ਆਪਾਂ ਦੇ ਦੇਣੀ ਆ, ਜੋ ਮਰਜ਼ੀ ਕਰਦੀ 80 ਚੋਂ ਛੋੜ ਕਰ ਦਾਂਗੇ ਝੋਟੀ ਦੀ, 2000 ਕਰਾਂਗੇ, ਜ਼ਿਆਦਾ ਨਹੀਂ ਜੇ ਹੋਣਾ।
ਹਾਂਜੀ, ਕਿੰਨੀ ਕੁ ਛੋਟ ਹੁੰਦੀ ਆ?
ਬਾਕੀ ਝੋਟੀ ਬੜੀ ਜ਼ਿਆਦਾ ਖਰੀ ਆ, 78,000 ਦੀ ਝੋਟੀ ਦੇ ਦਿਆਂਗੇ।
ਹਾਂ, 78 ਦੀ।
ਬਾਕੀ ਆਹ ਵੇਖ ਲਓ 78 ਦੀ।
ਲਓ ਦੋਸਤੋ, 78 ਦੀ ਮਿਲਣੀ ਜੇ। ਮੈਂ ਡਿਜ਼ਾਈਨ ਜੀ ਨੂੰ ਬੜਾ ਵਧੀਆ, ਸਿੰਗ ਸੁੰਗ ਪੂਰਾ ਗਲਾਈ ਦੇ ਵਿੱਚ ਆ, ਜਿੱਡਾ ਸੋਹਣਾ ਕੱਦ ਕਾਠ ਉਸ ਹਿਸਾਬ ਨਾਲ ਜੇਕਰ ਸਿੰਗ ਦੀ ਆਪਾਂ ਵੇਖੀਏ, ਸਿੰਘ ਮਾੜਾ ਜਿਹਾ ਖੁੱਲਾ ਵੀ ਆ, ਪਰ ਉਸ ਹਿਸਾਬ ਨਾਲ ਫੱਬਦਾ ਪੂਰਾ, ਠੀਕ ਆ ਜੀ, ਕਿਉਂਕਿ ਇਹ ਮੀਡੀਅਮ ਦਰਮਿਆਨੀ ਹਾਈਟ ਦਾ ਹੈ ਨਹੀਂ ਕਿ ਵੱਡੀਆਂ ਮੱਝਾਂ ਦੇ ਵਿੱਚ ਹੀ ਆ।
ਹਾਂਜੀ, ਕੱਦ ਕੁੱਦ ਚੰਗਾ ਵੱਡਾ ਵਾ, ਫੱਬਦਾ ਫੱਬਦਾ ਝੋਟੀ। ਹਾਂਜੀ
ਤੇ ਦੁੱਧ ਗਰਮ ਵਾਲੀ ਚੰਗਾ ਚਵਾਈ ਜਾਊਗੀ ਤੇ 78,000 ਦੀ ਤੁਹਾਨੂੰ ਇਹ 78,000 ਦੀ ਮਿਲ ਜੂਗੀ ਅੱਜ। ਤੇ ਡਿਮਾਂਡ ਚਾਹੇ 80 ਆ 85 ਆ ਕੁਝ ਵੀ। ਇੱਧਰ ਇੱਕ ਬਿਲਕੁਲ ਕੁਝ ਕੁ ਸਮਾਂ ਪਹਿਲਾਂ ਇੱਕ ਸੂਈ ਸਵਾਈ ਤੁਹਾਨੂੰ ਵਹਿੜ ਦਿਖਾ ਦਿੰਦੇ ਆ।
ਹਾਂਜੀ ਵੀਰ ਜੀ, ਇਹਨੂੰ 20 ਕੁ ਮਿੰਟ ਹੋਏ ਜੇ ਸੂਈ ਨੂੰ।
ਆਹ ਠੀਕ ਆ,
ਮਗਰ ਇਹਦੇ ਵੀ ਵੱਛੀ ਆ ਗਈ, ਵੱਛੀ ਵੱਛੀ ਆ ਵੀਰ ਜੀ।
ਮਗਰ ਵੱਛੀ ਆ, ਵੱਛੀ ਬੜੀ ਡਬਲ ਆ।
ਵੱਛੀ ਬੜੀ ਜ਼ਿਆਦਾ ਚੰਗੀ ਹੈ ਨਾ, ਥੋੜੀ ਜਿਹੀ ਖਲੋਣ ਨਹੀਂ ਡਈ, ਅਸੀਂ ਹੁਣੇ ਸੂਈ ਕਰਕੇ।
ਹਾਂ,
ਵੱਛੀ ਬੜੀ ਜ਼ਿਆਦਾ ਚੰਗੀ, ਕੱਦ ਕੁੱਦ ਬੜਾ ਚੰਗਾ ਵੱਛੀ, ਆਪੇ ਆਪੇ ਵੀਰ ਜੀ ਵਧੀਆ।
ਸੂਸ ਵਾ ਆਪਣੇ ਆਪ ਹੀ ਪਈ ਵਧੀਆ, ਸੌਖੀ ਸੂਪੀ ਆ।
ਬਾਕੀ ਠੰਡੀ ਸੀਲ ਆ।
ਹਾਂ
ਆਪਾਂ ਇਹਦੀਆਂ ਹੁਣ ਇਸ ਤਰ੍ਹਾਂ ਹੀ ਧਾਰਾਂ ਮਾਰ ਕੇ ਵਿਖਾ ਦਿੰਨੇ ਭੈਣ ਭਰਾਵਾਂ ਨੂੰ।
ਲਓ ਜੀ, ਠੀਕ ਹੈ ਜੀ।
ਇੱਧਰ ਵੇਖ ਲਓ।
ਆਹ ਕਰੋ ਚੈੱਕ, ਠੀਕ ਆ। ਇਹ ਅਗਲੇ ਥਣਾਂ ਦਾ ਬਿਲਕੁਲ ਚਵਾ ਤੇ ਮਗਰਲੇ ਥਣਾਂ ਦਾ ਜਿਹੜਾ ਆ ਤੁਹਾਡੇ ਸਾਹਮਣੇ ਆ। ਤੇ ਕੁਝ ਕੁ 20 ਕੁ ਮਿੰਟ ਦਾ ਸਮਾਂ ਹੋਇਆ ਪਹਿਲਾਂ ਸੂਈ ਆ, ਤੇ ਸੂਆ ਤੀਜਾ ਹੋਊਗੀ ਇਹ।
ਤੀਜਾ ਵੀਰ ਕੋਈ ਮੰਨ ਲੇ। ਹਾਂਜੀ।
ਆਹ ਦੇਖੋ,
ਚੋਣ ਚਾਣ ਬੜੀ ਚੰਗੀ ਨਿਕਲੀ, ਖਰੀ ਨਿਕਲੀ।
ਠੀਕ ਆ।
ਹਾਂਜੀ।
ਲਓ ਵੀ ਭਰਾਵੋ, ਠੀਕ ਆ ਜੀ, ਇਹ ਸਪੇਸ ਗੈਪ ਆਪਸੀ ਥਣਾਂ ਦਾ ਤੇ ਮਗਰ ਵੱਛੀ ਆ।
ਬਾਕੀ ਵੀਰ ਜੀ ਦੁੱਧ 20 ਕਿਲੋ ਤੋਂ ਨਹੀਂ ਰਹਿੰਦੀ ਜੇ ਵੈੜ।
ਹਾਂ ਆ ਚਲੋ ਅੱਗੇ ਕੋਈ ਸਾਈ ਮਿਲ ਪਿਆ ਇਹਨੂੰ, ਸੇਵਾ ਚੰਗਾ।
ਹਾਂਜੀ। ਅੱਗੇ ਬਾਕੀ ਸੇਵਾ ਦੀ ਗੱਲ ਆ ਵੀਰ ਜੀ।
ਹਾਂਜੀ
ਹਾਂਜੀ, ਆਪਾਂ ਗਾਰੰਟੀ ਨਹੀਂ ਜੇ ਕਿਸੇ ਦੀ ਦਿੰਦੇ, ਸੇਵਾ ਦੀ ਗੱਲ ਆ।
ਹਾਂ,
ਹਾਂਜੀ
ਇਹ ਬਿਲਕੁਲ ਜੀ ਬਿਲਕੁਲ, ਇਹ ਤਾਂ ਧਾਰਾਂ ਮਾਰ ਕੇ ਲਿਜਾਣੀ ਆ ਕਿਸੇ ਭਰਾ ਨੇ।
ਹਾਂਜੀ, ਧਾਰਾਂ ਹੀ ਤਾਜੇ ਤੇ ਥਣ ਹੀ ਥਣ ਵੇਖਣੇ ਜੇ।
ਹਾਏ ਆ ਬਸ ਬਸ ਬਸ, ਹਾਏ ਅੱਜ ਹੀ ਕਹੀਏ ਵੀ 20 ਲੀਟਰ ਚਵਾ ਦੇ ਤਾਂ ਕਹਾਣੀਆਂ ਔਖੀਆਂ ਨੇ।
ਹਾਂਜੀ,
ਚਲੋ ਕੋਈ ਸਮਾਂ ਆਊਗਾ ਇਹਦੇ ਤੇ ਕੋਈ ਮੈਲੇ ਮੂਲੇ ਤੇ ਚੱਲਣਾ ਕਰ ਕੁਰ ਚੱਲਿਆ ਤੇ ਆ ਜਾਊਗੀ ਦੁੱਧ ਤੇ
ਉਹ ਔਖੀਆਂ ਨੇ। ਹਾਂਜੀ ਵੀਰ ਜੀ, ਬਾਕੀ ਜੇਰ ਜੂਰ ਸੁੱਟ ਦੂਗੀ ਤੇ ਆਪਾਂ ਜੇਰ ਦੀ ਵੀਡੀਓ ਬਣਾ ਲਾਂਗੇ।
ਨਾ। ਬਿਲਕੁਲ ਬਿਲਕੁਲ ਬਿਲਕੁਲ।
ਹਰਮਨ,
ਲਓ ਵੀ ਦੋਸਤੋ, ਕੱਦ ਕਾਠ ਵੱਡਾ ਗਾਂ ਦਾ, ਠੀਕ ਹੈ ਜੀ। ਵੱਡੇ ਕੱਦ ਕਾਠ ਦੇ ਵਿੱਚ ਤੀਜਾ ਸੂਆ ਤੇ ਤਕਰੀਬਨ ਕੋਈ 20 ਮਿੰਟ ਪਹਿਲਾਂ ਸੂਈ ਆ, ਵੱਛੀ ਨੂੰ ਜਨਮ ਦਿੱਤਾ। ਤੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਜਿਹੜੇ ਥਣ ਪਾਸ ਤੁਹਾਨੂੰ ਕਰਾ ਦਿੱਤੇ ਆ। ਚੱਲਦੀ ਆ, ਵਰਦੇ ਆ, ਜਿੱਦਾਂ ਮਰਜ਼ੀ ਮੇਰਾ ਵੀਰ ਇੱਥੇ ਆਣ ਕੇ ਆਪਣੀ ਚੋ ਕੇ ਤਸੱਲੀ ਕਰ ਲੇ। ਤੇ ਕੱਦ ਵੱਡਾ, ਫੈਸ਼ਨ ਫੂਸ਼ਨ ਬਹੁਤ, ਜਿੱਦਾਂ ਆਪਾਂ HF breed ਦੇ ਵਿੱਚ ਵਹਿੜਾਂ ਦੇਖਦੇ ਆ। ਛੋਟੀ ਬੂਥੀ ਬੋਦੀ ਤੇ ਕੱਦ ਵੱਡਾ, ਠੀਕ ਆ ਜੀ। ਆਹ ਕਰੋ ਚੈੱਕ।
ਬਾਕੀ ਥਣ ਥੁਣ ਬੜਾ ਥੋੜੀ ਜਿਹੀ ਨਾ ਵੀਰ ਜੀ ਥੱਲੇ ਪਾ ਲਿਆ, ਕੋਈ ਇਹ ਵੀਰ ਨਾ ਸਮਝੇ ਵੀ ਥਣ ਛੋਟਾ ਵੜਦਾ।
ਹਾਂ ਆ ਭਲਾ ਤਾਂ ਹੈਗੀਆਂ ਨੇ, ਭਲਾ ਨਾਰਮਲੀ ਹਵਾਨੇ ਚੱਡੇ ਤੇ ਦਿਖਾਈ ਦੇ ਰਹੀਆਂ ਨੇ।
ਹਾਂਜੀ ਭਲਾ। ਹਾਂਜੀ ਹਾਂਜੀ,
ਆ ਲਓ ਵੀ ਇਹ ਦੋਸਤੋ ਇੱਕ ਲਾਸਟ ਵਿੱਚ ਆਪਾਂ ਨਗ ਤੁਹਾਨੂੰ ਦਿਖਾਉਣਾ ਸੀਗਾ, ਠੀਕ ਆ ਜੀ। ਤੇ ਫਿਲਹਾਲ ਕਰਨ ਅੱਜ ਇੰਨੇ ਨਗ ਹੀ ਦਿਖਾਉਣੇ ਸੀਗੇ
ਇਹੋ ਵੀਰ ਜੀ 6 ਨਗ ਵਿਖਾਉਣੇ ਅੱਜ। ਹਾਂਜੀ, ਇੱਕ ਦੋ ਮੁੱਲ ਵੀਰ ਜੀ ਜਾਇਜ਼, ਬਿਲਕੁਲ ਜਾਇਜ਼, 56,000 ਚੋਂ ਛੋੜ ਕਰਨੀ ਜੀ।
ਤੇ ਇਹਦਾ ਮੁੱਲ ਦੱਸ ਦਈਏ। ਆਹ 56 ਚੋਂ,
ਹਾਂਜੀ, ਅੱਜ ਦਾ ਰੇਟ 56,000 ਚੋਂ ਛੋੜ ਕਰਨੀ ਜੀ।
ਠੀਕ ਆ।
ਹਾਂਜੀ,
ਲਓ ਦੋਸਤੋ, 56,000 ਦੇ ਵਿੱਚੋਂ ਅੱਜ ਛੋੜ ਛੱਪਾ ਆਇਆ, ਠੀਕ ਆ ਜੀ। ਵੱਛੀ ਮਗਰ ਆ, ਸੋ ਜੇਰ ਪੈ ਜੂਗੀ ਹੋਰ ਘੰਟੇ ਡੂਢ ਤੱਕ, ਜਿਹੜੀ ਜੇਰ ਪ੍ਰੋਪਰ ਪੈ ਗਈ ਉਹਦੀ ਵੀਡੀਓ ਦਾ ਕਲਿੱਪ ਕਰਨ ਬਣਾ ਕੇ ਰੱਖ ਲੂਗਾ ਵੀਰ। ਤੇ ਜਿਹੜੇ ਭਰਾ ਨੇ ਖਰੀਦਣੀ ਆ, ਠੀਕ ਆ ਜੀ, ਉਹ ਤੁਸੀਂ ਜੇਰ ਦਾ ਪ੍ਰੋਪਰ ਕਲਿੱਪ ਦੇਖ ਲਿਓ। ਤੇ ਬਾਕੀ ਆਹ ਹਵਾਨਾ ਚੱਡਾ, ਕੱਦ ਕਾਠ ਦੀ ਵੈੜ ਪ੍ਰੋਪਰ ਤੁਹਾਨੂੰ ਦਿਖਾਤੀ ਆ, ਵੱਛੀ ਮਗਰ ਆ, ਠੀਕ ਆ ਜੀ। ਸੋ ਇਹ ਅੱਜ ਨਗ ਨੇ ਟੋਟਲ ਜਿਹੜੇ ਵੀਰ ਕਰਨ ਹੋਣਾਂ ਦੇ ਅੱਜ ਇਸ ਕਿੱਲੇ ਤੇ ਮੌਜੂਦ ਆ ਤੇ ਸਾਰੇ ਵਿਕਾਊ ਆ, ਫੋਰ ਸੇਲ ਆ, ਠੀਕ ਆ ਜੀ। ਕੋਈ ਭਰਾ ਆਪਣੀ ਜਿੱਦਾਂ ਮਰਜ਼ੀ ਤਸੱਲੀ ਕਰ ਸਕਦਾ, ਆਨਲਾਈਨ ਕੋਈ ਮੰਗਾਉਂਦਾ ਵੀਰ ਤੇ ਵੀਡੀਓ ਕਾਲ ਤੇ ਵੀ ਤੁਸੀਂ ਤਸੱਲੀ ਕਰਾ ਸਕਦੇ ਜੇ। ਬਾਕੀ ਹੁਣ ਜਿੰਨੀ ਕੁ ਮੌਕੇ ਤੇ ਬਣਦੀ ਸਰਦੀ ਸੀ ਤਸੱਲੀ, ਆਪਾਂ ਕੋਈ 5-5 7-7 ਧਾਰਾਂ ਕਿਲੋ ਅੱਧਾ ਅੱਧਾ ਕਿਲੋ ਚੋ ਕੇ ਤਸੱਲੀ ਕਰਵਾਤੀ ਆ। ਲੈ ਵੀਰ ਕਰਨ, ਇੱਕ ਨੰਬਰ ਬੋਲਦੇ ਆਪਣੇ।
ਨੰਬਰ ਵੀਰ ਜੀ 78140 21780, ਦੂਜਾ ਹੈਗਾ 8288855090।
ਹਾਂਜੀ, ਦੋਵਾਂ ਨੰਬਰਾਂ ਦੇ WhatsApp ਚੱਲਦਾ ਜੀ।
ਠੀਕ ਆ ਬਈ। ਠੀਕ ਹੈ।
ਹਾਂਜੀ।
ਹੋਰ ਕੋਈ ਗੱਲਬਾਤ?
ਬਸ ਕੋਈ ਵੀ ਵੀਰ ਆਵੇ, ਆਪਣੀ ਤਸੱਲੀ ਕਰਕੇ ਲੈ ਕੇ ਜਾਵੇ। ਕੱਲ ਨੂੰ ਵੀਰ ਜੀ ਆਪਾਂ ਉਲਾਂਭਾ ਨਹੀਂ ਜੇ ਲੈਣਾ ਕਿਸੇ ਗੱਲ ਦਾ।
ਜਾਂ ਬਿਲਕੁਲ। ਉਹ ਵਪਾਰ ਦਾ ਕੰਮ ਆ, ਅੱਗੋਂ ਇਸੇ ਤਰ੍ਹਾਂ ਹੀ ਆਉਂਦੇ ਆ ਬਣੇ ਤਣੇ ਪਸ਼ੂ।
ਹਾਂਜੀ, ਆਪਣੇ ਕਿੱਲੇ ਦੇ ਆ। ਹਾਂਜੀ ਵੀਰ ਜੀ, ਲੋਕਾਂ ਦੇ ਘਰਾਂ ਚੋਂ ਖਰੀਦੀਆਂ ਲੱਗਾ ਜੀ, ਇਸ ਤਰ੍ਹਾਂ ਵੀਰ ਭਰਾਵਾਂ ਨੇ ਲੈ ਜਾਣੀਆਂ ਵਾ।
ਬਿਲਕੁਲ ਬਿਲਕੁਲ।
ਹਾਂਜੀ, ਆਪਾਂ ਕਿਸੇ ਗੱਲ ਦੀ ਗੱਲ ਗਰੰਟੀ ਨਹੀਂ ਦਿੰਦੇ। ਕੋਈ ਵੀਰ ਆਵੇ, ਆਪਣੀ ਤਸੱਲੀ ਕਰੇ। ਜੇ ਕਿਸੇ ਵੀਰ ਨੇ ਆਨਲਾਈਨ ਮੰਗਾਣੀ ਆ, ਉਹਦੀ ਆਪਣੀ ਥਣਾਂ ਥੁਣਾ ਦੀ ਜਿਹੜੀ ਗੱਲ ਕਹੀ ਆ, ਉਹ ਪੂਰੇ ਖਰੇ ਉਤਰਾਂਗੇ ਉਹਨਾਂ ਗੱਲਾਂ ਦੇ।
ਬਿਲਕੁਲ।
ਹਾਂਜੀ, ਕੋਈ ਥਣਾਂ ਦੀ ਗਵਾਹ ਘਾਟ ਨਹੀਂ ਹੋਊਗੀ, ਕੋਈ ਭੂਰ ਛੱਟਾ ਨਾ ਹੋਊਗਾ, ਉਹ ਆਪਾਂ ਬੈਠੇ ਆ।
ਸਹੀ ਆ।
ਹਾਂਜੀ।
ਤੇ ਮਾਲ ਤਕਰੀਬਨ ਇਸੇ ਤਰ੍ਹਾਂ ਉਹ ਪੰਜ ਸੱਤ ਨਗ ਗੱਭਣ ਵੀ ਆਪਣੇ ਕੋਲ ਮੌਜੂਦ ਆ।
ਆਪਣੇ ਕੋਲ ਰਹਿੰਦੇ ਰਹਿੰਦੇ ਵੀਰ ਜੀ ਘੱਟੋ ਘੱਟ ਜੀ 10 12 ਤੇ ਅਵੇਲੇਬਲ ਹੀ ਰਹਿੰਦੀਆਂ ਨਾ।
ਠੀਕ ਆ।
ਹਾਂਜੀ ਹਾਂਜੀ। ਹਾਂਜੀ,
ਲਓ ਵੀ ਇਹ ਵੀਰ ਕਰਨ ਆਪਣੇ ਨਾਲ ਦੋਸਤੋ ਪਿੰਡ ਬੁੱਗੇ ਤੋਂ, ਠੀਕ ਆ ਜੀ, ਭਾਜੀ ਸਵਰਨ ਸਿੰਘ ਹੁਣਾਂ ਦੇ ਘਰ ਅੱਜ ਆਪਣੀ ਵਿਜ਼ਿਟ ਸੀਗੀ। ਤੇ ਮਾਲ ਵੱਡੀ ਗਿਣਤੀ ਦੇ ਵਿੱਚ ਆਉਂਦਾ, ਡੇਲੀ ਰੂਟੀਨ ਦਾ ਕੰਮ ਆ, ਕੋਈ 8-10 ਨਗ ਜਿਹੜੇ ਐਵਰੀ ਟਾਈਮ ਅਵੇਲੇਬਲ ਹੁੰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।